ਕਿਉਂ ਮਿੱਤਰਾ, ਉਦਾਸ ਹੋਇਆ ਬੈਠਾ? ਤੈਨੂੰ ਪਤਾ ਜਦੋਂ ਤੇਰਾ ਵੀਜ਼ਾ ਆਇਆ ਸੀਗਾ, ਕਿੰਨੇ ਜਗ੍ਹਾ ਤੇ ਮੱਥਾ ਟੇਕ ਕੇ ਆਇਆ ਸੀਗਾ, ਕਿੰਨੇ ਰੱਬ ਧਿਆਏ ਸੀਗੇ, ਤੇ ਹੁਣ ਇੱਥੇ ਆ ਕੇ ਨਿਰਾਸ਼ ਹੋ ਕੇ ਬਹਿ ਗਿਆ। ਉਹ ਸੰਘਰਸ਼ ਯਾਦ ਹੈ? ਉਦੋਂ ਤਾਂ ਐ ਹੋ ਗਿਆ ਸੀਗਾ ਵੀ ਯਾਰ ਕੇਰਾਂ ਵੀਜ਼ਾ ਆ ਜੇ, ਉੱਤੇ ਵਾਲੀ ਥੱਲੇ, ਥੱਲੇ ਵਾਲੀ ਉੱਤੇ ਕਰ ਦੂੰਗਾ। ਪਰ ਹੁਣ ਤੂੰ ਡੋਲ ਕੇ ਬਹਿ ਗਿਆ। ਐ ਕੰਮ ਨਹੀਂ ਚੱਲਣਾ ਇੱਥੇ, ਇੱਥੇ ਕੋਈ ਨਹੀਂ ਹੈਗਾ ਤੇਰਾ। ਸੋ ਤੈਨੂੰ ਖੁਦ ਇੰਡੀਪੈਂਡੈਂਟ ਹੋਣਾ ਪੈਣਾ ਬਾਈ। ਇਹ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਨੇ, ਬਟ ਇੰਡੀਪੈਂਡੈਂਟ ਹੋ ਕੇ ਤੈਨੂੰ ਆਪਦੇ ਆਪ ਨੂੰ ਅੰਦਰੋਂ ਤਾਕਤਵਰ ਕਰਨਾ ਪੈਣਾ। ਜੌਬ ਵੀ ਮਿਲ ਜੂਗੀ, ਸਾਰਾ ਕੁਝ ਹੋ ਜੂਗਾ, ਘਰ ਦੇ ਪੈਸੇ ਵੀ ਲੱਥ ਜਾਣਗੇ, ਸਾਰਾ ਕੁਝ ਹੋ ਜੂਗਾ। ਬਸ ਆਪਦੇ ਆਪ ਨੂੰ ਅੰਦਰੋਂ ਪਛਾਣ, ਤੂੰ ਹੈ ਕੀ ਆ, ਤੂੰ ਉੱਥੇ ਕਿੰਨਾ ਸੰਘਰਸ਼ ਕਰਕੇ ਆਇਆ, ਤੇ ਇੱਥੇ ਤਾਂ ਛੋਟਾ ਜਿਹਾ ਸੰਘਰਸ਼ ਹੈ। ਜਦੋਂ ਤੈਨੇ ਐਡੀ ਐਡੀ ਵੱਡੀਆਂ ਇੰਟਰਵਿਊਆਂ ਪਾਸ ਕਰਤੀਆਂ, ਸਾਰਾ ਕੁਝ ਹੋ ਗਿਆ, ਤੇ ਇੱਥੇ ਹੁਣ ਤੂੰ ਜਿਹੜੀ ਨਿੱਕੀ ਜਿਹੀ ਜੌਬ ਉਹ ਵੀ ਆਨਲਾਈਨ ਅਪਲਾਈ ਕਰਨੀ ਆ ਜਾਂ ਰੂਮ ਲੱਭਣਾ, ਜੋ ਵੀ ਤੁਹਾਡਾ ਹੈਗਾ, ਉਹਦੇ ਕਰਕੇ ਤੂੰ ਡੋਲ ਕੇ ਬਹਿ ਗਿਆ। ਬਾਈ ਘਬਰਾ ਨਾ, ਪਰਮਾਤਮਾ ਨੇ ਤੇਰਾ ਹੱਥ ਫੜਿਆ ਹੋਇਆ, ਸਾਰਾ ਕੁਝ ਹੋਊਗਾ, ਸਾਰਾ ਕੁਝ ਤੈਨੂੰ ਮਿਲੂਗਾ। ਆਪਦੇ ਆਪ 'ਚ ਵਿਸ਼ਵਾਸ ਰੱਖ।